ਹੋ ਲੈ ਕੇ ਆਗਿਆ ਪਿਤਾ ਦਸ਼ਮੇਸ਼ ਤੋਂ, ਹੋ ਦਿੱਤਾ ਚਰਨੀ ਸੀਸ ਨਵਾ। ਨਾਰਾ ਮਾਰਿਆ ਸਿੰਘ ਅਜੀਤ ਨੇ, ਹੋ ਦਿੱਤੀ ਗੱਜ ਕੇ ਫਤਿਹ ਬੁਲਾ। ਸਵਰਗੀਆ Amar Singh Chamkila ਔਰ ਬੀਬੀ ਅਮਰਜੋਤ ਦੀ ਅੱਜ ਬਰਸੀ ਤੇ ਆਪਾਂ ਬੜੇ ਸਰੋਤੇ ਇਕੱਠੇ ਹੋਏ ਆ। ਬਈ ਜਦੋਂ ਵੀ ਮੈਂ ਆਉਣਾ, ਆਏ ਵਾਰੀ ਮੈਂ ਇਕੱਠ ਵੱਧ ਤੋਂ ਵੱਧ ਹੀ ਦੇਖਦਾ ਜੀ। ਬਈ ਹੋ ਗਿਆ ਜੋਸ਼ ਡੇਲਿਆਂ ਦੇ ਵਿੱਚ ਆ, ਜਿੱਥੇ ਤਲਵਾਰ ਜੋਧੇ ਦੀ ਵੱਜਦੀ। ਮਤਬਲ ਨਿਕਲ ਗਿਆ ਤੋਂ ਪਹਿਚਾਨਤਾ ਨਹੀਂ, ਵੇਲਾ ਅੱਜ ਕੱਲ ਖਤਰਨਾਕ ਆ ਗਿਆ। ਅੱਜ ਮਤਬਲ ਨਿਕਲ ਜਾਂਦਾ, ਅਸੀਂ ਫਿਰ ਭੁੱਲ ਜਾਂਦੇ ਆ ਬੰਦੇ ਨੂੰ। ਮੁਗਲਾਂ ਦੀ ਨਿਕਲੇ ਤਾਂ ਭੁੱਖੇ ਸ਼ੇਰ ਨੇ ਬੋਟੀਆਂ ਮੰਗੀਆਂ, ਹੋ ਕਿਤੋਂ ਗਿੱਦੜੋ। ਇਹ ਸਰ ਜੀ 37ਵੀਂ ਬਰਸੀ ਆ ਚਮਕੀਲਾ ਸਾਹਿਬ ਦੀ।
ਤੁਸੀਂ ਆਉਂਦੇ ਹਰ ਵਾਰ?
ਮੇਰੀਆਂ ਦੋ ਬਰਸੀਆਂ ਮਿਸ ਹੋ ਗਈਆਂ। ਇੱਕ ਵਾਰੀ ਤਾਂ ਮੇਰਾ ਵਿਆਹ ਹੀ ਸੀਗਾ, ਜਿਹੜੀ ਲਾਸਟ ਹੈ ਦੂਜੀ ਚ, ਉਸ ਵਾਰੀ ਮੇਰੇ ਬੇਟੇ ਦੀ ਡੈਥ ਹੋ ਗਈ। ਪਾਲਿਆ ਮੈਂ ਤੇਰੀ ਸੁੱਖ ਮੰਨ ਕੇ, ਚਾਵਾਂ ਨਾਲ ਪੁੱਤਰਾ ਸੀ ਤੈਨੂੰ ਪਾਲਿਆ ਮੈਂ ਤੇਰੀ ਸੁੱਖ ਮੰਨ ਕੇ। ਤੂੰ ਵੀ ਤੇਰੇ ਨਾਨੇ ਵਾਂਗ ਤੁਰ ਚੱਲਿਆ ਜਿੰਦ ਸੂਲੀ ਟੰਗ ਕੇ, ਤੂੰ ਵੀ ਤੇਰੇ ਨਾਨੇ ਵਾਂਗ ਤੁਰ ਚੱਲਿਆ ਜਿੰਦ ਸੂਲੀ ਟੰਗ ਕੇ। ਸਵਰਗੀਆ Amar Singh Chamkila ਔਰ ਬੀਬੀ ਅਮਰਜੋਤ ਦੀ ਅੱਜ ਬਰਸੀ ਤੇ ਆਪਾਂ ਬੜੇ ਸਰੋਤੇ ਇਕੱਠੇ ਹੋਏ ਆ ਔਰ ਮੈਂ ਵੀ ਸਰੋਤਾ ਹੀ ਆ, ਮੈਂ ਕੋਈ ਕਲਾਕਾਰ ਨਹੀਂ, ਪਰ ਮੈਂ ਇਹ ਸੋਚਦਾ ਬਈ ਜਦੋਂ ਵੀ ਮੈਂ ਆਉਣਾ, ਆਏ ਵਾਰੀ ਮੈਂ ਇਕੱਠ ਵੱਧ ਤੋਂ ਵੱਧ ਹੀ ਦੇਖਦਾ ਜੀ।
ਹਾਂ, ਲੋਕਾਂ 'ਚ ਉਤਸ਼ਾਹ ਬੜਾ ਹੁੰਦਾ ਜਦੋਂ ਮੇਲੇ ਦਾ ਹੁੰਦਾ ਨਾ ਵੀ ਮੇਲਾ ਆਉਣ ਵਾਲਾ, ਦੁੱਗਰੀ ਬਰਸੀ ਆ ਚਮਕੀਲੇ ਬਾਈ ਦੀ, ਤੇ ਹਰੇਕ ਨੂੰ ਹੁੰਦਾ ਸੀ ਵੀ ਜਾਣਾ।
ਜਾਣਾ। ਤੇ ਸਰ ਜੀ ਇਸੇ ਗੱਲ ਆ ਬਈ ਜਿੱਦਾਂ ਰਫੀ ਸਾਹਿਬ ਨੇ ਗਾਇਆ ਸੀ, ਮਤਬਲ ਨਿਕਲ ਗਿਆ ਤੋਂ ਪਹਿਚਾਨਤਾ ਨਹੀਂ, ਵੇਲਾ ਅੱਜ ਕੱਲ ਖਤਰਨਾਕ ਆ ਗਿਆ।
ਬਿਲਕੁਲ।
ਅੱਜ ਮਤਬਲ ਨਿਕਲ ਜਾਂਦਾ, ਅਸੀਂ ਫਿਰ ਭੁੱਲ ਜਾਂਦੇ ਆ ਬੰਦੇ ਨੂੰ। ਪਹਿਲਾਂ ਹਿੰਦੀ ਗੀਤ ਸੁਣਾਉਂਗਾ ਸਰ ਜੀ। अरे मतलब निकल गया तो पहचानते नहीं, मतलब निकल गया तो पहचानते नहीं, यूं जापता है जैसे जानते नहीं, यूं जापता है जैसे जानते नहीं। ਔਰ ਇਸੇ ਗੀਤ ਦੀ ਕਾਪੀ ਚਮਕੀਲਾ ਸਾਹਿਬ ਕੋਲੇ ਸੀ। ਕੀ ਕਰੀ ਸੀ ਉਹਨਾਂ ਨੇ?
ਤੂੰਬੀ ਨਾਲ।
ਤੁੰਬੀ,
ਹਾਂ,
ਤੁੰਬੀ ਸਰ ਜੀ ਤੁਸੀਂ ਮੂੰਹ ਨਾਲ ਪਲੇ ਕਰਿਓ, ਇਹ ਬਾਬੂ ਜੀ ਕਰ ਲੈਂਦੇ ਮੂੰਹ ਨਾਲ ਪਲੇ।
ਕੀ ਬਾਤ ਹੈ।
ਇਹ अरे मतलब निकल गया तो भागा, अरे भूल गया तू वादा, अरे मतलब निकल गया तो भागा, अरे भूल गया तू वादा, अरे फिर मिलेंगे कहा था तुमने, अरे वे सुन punjab के मुन्ने, मैं हूँ लखनऊ की हूँ लाड़ी, रोक ड्राइवर रोक ਗੱਡੀ, ਰੋਕ ਡਰਾਈਵਰ ਰੋਕ ਗੱਡੀ। ਹੋ ਮੈਂ ਤਾਂ ਫਸ ਗਿਆ ਮੇਰੇ ਰੱਬਾ, ਹੋ ਦੇਸੀ ਇੰਜਣ ਬਲੈਤੀ ਡੱਬਾ, ਹੋ ਮੈਂ ਤਾਂ ਫਸ ਗਿਆ ਮੇਰਿਆ ਰੱਬਾ। ਹੋ ਦੇਸੀ ਇੰਜਣ ਬਲੈਤੀ ਡੱਬਾ, ਹੋ ਗੱਡੀ ਪੁੱਠੀ ਲੈਣ ਤੇ ਚੜ ਗਈ, ਇਹ ਮੇਰਾ ਹੱਥ ਪਕੜ ਕੇ ਖੜ ਗਈ। ਹੁਣ ਅੱਖੀਆਂ ਚੋਂ ਕੱਢੇ ਨੀਰ ਖੜੀ, ਪਰਾਂ ਹਟ ਸਹੁਰੇ ਦੀ ਫੇਰ ਸਹੀ, ਹੋ ਪਰਾਂ ਹਟ ਸਹੁਰੇ ਦੀ ਫੇਰ ਮਿਲੂੰ। ਅਰੇ ਤੁਮਨੇ ਮੁਝਸੇ ਕੀਆ ਹੈ ਧੋਖਾ, अरे आ चक अपनी माँ का पोता, अरे मैं तेरे काके की माँ, अरे 3 साल में एक ही जमा, अरे मैं हूँ कसम से बुरी बला, उठ के नीचे कहाँ चला, मुझको छोड़ के कहाँ चला, मुझको छोड़ के कहाँ चला।
ਮੈਂ ਕੋਈ ਧੋਖਾ ਨਹੀਂ ਕੀਤਾ।
ਹੈ ਨੀ ਤੇਰੇ ਲਈ ਘੱਗਰੀ ਕਾਕੇ ਲਈ ਟੋਪਾ, ਕੰਨਾਂ ਨੂੰ ਬਾਲੇ ਤੇ ਨੱਕ ਲਈ ਕੋਕਾ। ਹੈ ਨੀ ਤੇਰੇ ਲਈ ਘੱਗਰੀ ਕਾਕੇ ਲਈ ਟੋਪਾ, ਕੰਨਾਂ ਨੂੰ ਬਾਲੇ ਤੇ ਨੱਕ ਲਈ ਕੋਕਾ। ਹੈ ਨੀ ਲਿਆਉਂ ਇੱਕ ਸੋਨੇ ਦੀ ਜੰਜੀਰੀ ਆ, ਮੈਂ ਲਿਆਉਂ ਧਾਬੜਾ ਭਰੀ ਪੰਜੀਰੀ ਆ। ਤੈਂ ਕੀ ਕੰਮ ਚ ਪਾ ਕੜਮ ਦਿੱਤਾ, ਹੋ ਮੁੰਡਾ ਗੁਲਗੁਲੇ ਵਰਗਾ ਜੰਮ ਦਿੱਤਾ, ਨੀ ਕਾਕਾ ਗੁਲਗੁਲੇ ਵਰਗਾ ਜੰਮ ਦਿੱਤਾ। ਤੇਰੇ ਨਿਕਲੀ ਖੀਸੇ ਚੋਂ ਚਿੱਠੀ ਸੀ ਰਸਗੁੱਲੇ ਨਾਲੋਂ ਮਿੱਠੀ, ਤੇਰੇ ਨਿਕਲੀ ਖੀਸੇ ਚੋਂ ਚਿੱਠੀ ਸੀ ਰਸਗੁੱਲੇ ਨਾਲੋਂ ਮਿੱਠੀ।
ਚੱਟ ਲੈਣੀ ਸੀ।
ਅਰੇ ਲਿਖਾ ਥਾ ਭੋਲੂ ਪੱਪੂ ਚੀਕੂ, ਅਰੇ 7 ਦਿਨ ਪਹਿਲੇ ਜੰਮਿਆ ਨੀਟੂ। ਫਿਰ ਸੌਕਣ ਮੰਦੜੇ ਹਾਲ ਮੇਰੀ, ਅਬ ਸਮਝ ਗਈ ਬੱਚੂ ਬਾਤ ਤੇਰੀ, ਅਬ ਸਮਝ ਗਈ ਬੱਚੂ ਚਾਲ ਤੇਰੀ। ਹੋ ਇਹ ਤੋਂ ਲੈ ਲਾ ਦੱਖੂ ਦਾਣਾ, ਇਹ ਕੀ ਵਰਤ ਗਿਆ ਚਮਕੀਲੇ ਪਾਣਾ। ਹੋ ਇਹ ਤੋਂ ਲੈ ਲਾ ਦੱਖੂ ਦਾਣਾ, ਇਹ ਕੀ ਵਰਤ ਗਿਆ ਚਮਕੀਲੇ ਪਾਣਾ। ਹੋ ਖੁੱਲ ਗਏ ਭੇਤ ਤੋਤੇ ਹੁੱਡ ਚੱਲੇ, ਬੱਲੇ ਤੇਰੇ ਡਰਾਈਵਰ ਬੱਲੇ। ਹੋ ਖੁੱਲ ਗਏ ਭੇਤ ਤੋਤੇ ਹੁੱਡ ਚੱਲੇ, ਬੱਲੇ ਤੇਰੇ ਡਰਾਈਵਰ ਬੱਲੇ। ਹੁਣ ਭੱਜ ਲੈ ਜਗ ਪੀ ਲਾਲ ਬੱਤੀ, ਇੱਕ ਘਰੇ ਤੇ ਦੂਜੀ ਬਾਹਰ ਰੱਖੀ।
ਲਾਲ ਬੱਤੀ ਦੀ ਬਾਹਰ ਰੱਖੀ
ਰੋਕ ਡਰਾਈਵਰ ਰੋਕ ਗੱਡੀ, ਪਰਾਂ ਹਟ ਸਹੁਰੇ ਦੀ ਫੇਰ ਸਹੀ, ਰੋਕ ਡਰਾਈਵਰ ਰੋਕ ਗੱਡੀ।
ਦੀ ਫੇਰ।
ਬਾਈ ਜੀ, ਕਦੋਂ ਤੋਂ ਸ਼ੌਂਕ ਪਿਆ ਚਮਕੀਲੇ ਬਾਈ ਦੇ ਗਾਣੇ ਗਾਉਣ ਦਾ?
ਸਰ ਜੀ, ਮੈਂ ਵਕਤ ਦਾ ਮਾਰਾ ਬਣਿਆ ਮਰਾਸੀ।
ਅੱਛਾ ਜੀ।
ਮੇਰੇ ਮਾਂ-ਬਾਪ ਦੀ ਡੈਥ ਹੋ ਚੁੱਕੀ ਸੀ, ਕਿਉਂਕਿ 3 ਮਹੀਨਿਆਂ ਦਾ ਬੱਚਾ ਸੀ ਮੈਂ ਬਈ।
ਹੂੰ
ਫਿਰ ਮੇਰਾ ਚੌਥਾ ਘਰ ਇਹੀ ਸੀ ਚਮਕੀਲਾ ਸਾਹਿਬ ਦਾ। ਘਰਾਂ 'ਚ ਧੱਕੇ ਖਾਂਦਾ ਖਾਂਦਾ ਮੈਂ ਆ ਗਿਆ ਸੀ, ਇਹਨਾਂ ਕੋਲੇ ਨੌਕਰੀ ਕਰੀ ਸਰ ਜੀ ਮੈਂ। ਤੇ ਚਮਕੀਲਾ ਸਾਹਿਬ ਦੀ ਜਿੱਦਣ ਡੈਥ ਹੋਈ ਆ, ਉਦਣ ਵੀ ਮੈਂ ਆਇਆ ਹੋਇਆ ਸੀਗਾ। ਤੇ ਉਹ ਜਿਹੜੀ ਸਿੱਖਾਂ ਵਾਲੀ ਮਾਚਿਸ ਡੱਬੀ ਆ, ਉਹ ਮੇਰੇ ਕੋਲੇ ਹੀ ਆ। ਉਹ ਚਮਕੀਲਾ ਸਾਹਿਬ ਦੇ ਪਿਤਾ ਜੀ ਨੇ ਚਿਖਾ 'ਚ ਸਿੱਟਤੀ ਸੀ, ਉਹ ਲੱਕੜ ਨਾਲ ਵੱਜ ਕੇ ਫੇਰ ਬਾਹਰ ਵੱਜ ਗਈ। ਉਹ ਚੱਕ ਕੇ ਜੇਬ 'ਚ ਪਾ ਲਈ ਸੀ ਆਪਾਂ। ਉਹ ਆਪਣੇ ਕੋਲੇ ਇਸ ਟਾਈਮ ਰੋਪੜ ਆ ਸਰ ਜੀ, ਰੋਪੜ ਪਾਵਰ ਕਲੋਨੀ।
ਹੂੰ
ਮੈਂ ਰੋਪੜ ਤੋਂ ਆਇਆ ਸਰ ਜੀ। ਤੇ ਗੀਤ ਮੈਂ ਬਾਅਦ ਦੇ ਵਿੱਚ ਹੀ ਚਮਕੀਲਾ ਸਾਹਿਬ ਦੇ ਗਾਣਿਆਂ ਤੇ ਰਿਆਜ਼ ਕਰ ਕਰਕੇ, ਮਤਲਬ ਮੈਨੂੰ ਕਾਪੀ ਦੀ ਲੋੜ ਨਹੀਂ ਪਈ। ਜਿੰਨੀਆਂ ਵੀ ਮੈਡਮਾਂ ਮੇਰੇ ਨਾਲ ਗਾ ਕੇ ਗਈਆਂ, ਉਹ ਕਾਪੀ ਯੂਜ਼ ਕਰਦੀਆਂ ਰਹੀਆਂ ਜੀ, ਪਰ ਮੈਂ ਕਾਪੀ ਯੂਜ਼ ਨਹੀਂ ਕਰੀ। ਔਰ ਮੇਰੇ ਘਰ ਵਾਲੀ ਨੇ 6 ਸਾਲ ਗਾਇਆ, ਉਹਨੇ ਵੀ ਕੋਈ ਕਾਪੀ ਯੂਜ਼ ਨਹੀਂ ਕਰੀ, ਉਹ ਵੀ ਡਾਇਰੈਕਟ ਹੀ ਗਾ ਗਈ, ਕਿਉਂਕਿ ਰੋਜ਼ ਸਾਡਾ ਚਮਕੀਲਾ ਸਾਹਿਬ ਇਹੀ ਚੱਲਦੇ ਸੀ ਘਰੇ।
ਹੂੰ
ਤੇ ਇਹਨਾਂ ਦੀ ਧੂਪ ਬੱਤੀ ਵੀ ਅਸੀਂ ਕਰਦੇ ਰਹਿੰਦੇ ਹਾਂ, ਜਾਣੀ ਮਨ ਦੇ ਵਿੱਚ ਬੜਾ ਹੀ ਸਰਦਾ ਬਿਲਕੁਲ।
ਪੂਜਦੇ ਹੋ ਹਨਾ? ਬਿਲਕੁਲ।
ਤੇ ਹੁਣ ਮੈਂ ਤੁਹਾਨੂੰ ਕੀ ਸੁਣਾਵਾਂ ਸਰ ਜੀ ਗੀਤ?
ਮੈਨੂੰ ਤੂੰਬੀ ਵਜਾ ਕੇ ਦਿਖਾਓ ਜਿਸ ਤਰੀਕੇ ਨਾਲ।
ਕੋਈ
ਇਹ ਨੀਚੇ ਕਰੂੰਗੇ ਮੈਂ?
ਹਾਂਜੀ ਹਾਂਜੀ।
ਪਹਿਲੇ ਲਕਰਨ ਮੈਂ ਡਰ ਗਈ। ਹੋ ਲੈ ਕੇ ਆਗਿਆ ਪਿਤਾ ਦਸ਼ਮੇਸ਼ ਤੋਂ, ਹੋ ਦਿੱਤਾ ਚਰਨੀ ਸੀਸ ਨਿਵਾ, ਨਾਰਾ ਮਾਰਿਆ ਸਿੰਘ ਅਜੀਤ ਨੇ, ਹੋ ਦਿੱਤੀ ਗੱਜ ਕੇ ਫਤਿਹ ਬੁਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋ ਨਾਰਾ ਮਾਰਿਆ ਸਿੰਘ ਅਜੀਤ ਨੇ, ਹੋ ਦਿੱਤੀ ਗੱਜ ਕੇ ਫਤਿਹ ਬੁਲਾ, ਜਾ ਕੇ ਵਿੱਚ ਮੈਦਾਨ ਦੇ ਗੱਜਿਆ, ਹੋ ਸਾਰੀ ਦਿੱਤੀ ਧਰਤੀ ਹਿਲਾ। ਹੋ ਜਦੋਂ ਚੁੰਮ ਕੇ ਕੱਢੀ ਤਲਵਾਰ ਵਈ, ਹੋ ਗਿਆ ਜੋਸ਼ ਡੇਲਿਆਂ ਦੇ ਵਿੱਚ ਆ, ਜਿੱਥੇ ਤਲਵਾਰ ਜੋਧੇ ਦੀ ਵੱਜਦੀ, ਹੋ ਦਿੰਦੀ ਢੇਰ ਲੋਥਾਂ ਦੇ ਲਾ। ਹੋ ਦੁੱਗਰੀ ਦਿਆ ਚਮਕੀਲਿਆ, ਹੋ ਮੁਗਲਾਂ ਦੀ ਨਿਕਲੇ ਤਾ, ਭੁੱਖੇ ਸ਼ੇਰ ਨੇ ਬੋਟੀਆਂ ਮੰਗੀਆਂ, ਹੋ ਕਿਤੋਂ ਗਿੱਦੜੋ ਦੇ ਬੋਲਿਆ। ਆ ਸੂਬਿਆ ਓਏ ਸਰਹੰਦ ਦਿਆ, ਹੋ ਤੇਰੀ ਦੇਣੀ ਕਚਹਿਰੀ ਅੱਜ ਢਾਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਸੂਬਾ ਸਿੰਘ ਚਮਕੀਲਾ ਰੋਪੜ ਤੋਂ, ਜਿਹਦਾ ਮਤਲਬ ਆਪਣੇ ਰਾਸ਼ਟਰਪਤੀ ਸਾਹਿਬ ਨੇ ਨਾਂ ਵੀ ਰੱਖਿਆ ਸੀਗਾ ਰੂਪਨਗਰ, ਰੋਪੜ ਜ਼ਿਲ੍ਹੇ ਦਾ ਨਾਂ ਰੱਖਿਆ ਸੀਗਾ ਸਰਦਾਰ ਜੀ ਨੇ ਆਪਣੇ ਰਾਸ਼ਟਰਪਤੀ ਸਾਹਿਬ ਰੂਪਨਗਰ। ਤੇ ਮੈਂ ਹੁਣ ਰੂਪਾਂ ਦੇ ਸ਼ਹਿਰ ਦੇ ਵਿੱਚ ਰਹਿ ਰਿਹਾ, ਉੱਥੋਂ ਦੀ ਰੂਪਾ ਰਾਣੀ ਸੀਗੀ, ਉਹਦੇ ਨਾਂ ਤੇ ਸਾਹਿਬ ਨੇ ਰੂਪਨਗਰ ਲਿਖਤਾ ਸੀਗਾ।
ਹੂੰ। ਤੁਸੀਂ ਇੱਥੇ ਮੇਲੇ ਤੇ ਹਰ ਵਾਰ ਆਉਂਦੇ ਹੋ?
ਤੇ ਇਹ ਸਰ ਜੀ 37ਵੀਂ ਬਰਸੀ ਆ ਚਮਕੀਲਾ ਸਾਹਿਬ ਦੀ।
ਤੁਸੀਂ ਆਉਂਦੇ ਹੋ ਹਰ ਵਾਰ?
ਮੇਰੀਆਂ ਦੋ ਬਰਸੀਆਂ ਮਿਸ ਹੋ ਗਈਆਂ।
ਹੂੰ।
ਇੱਕ ਵਾਰੀ ਤਾਂ ਮੇਰਾ ਵਿਆਹ ਹੀ ਸੀਗਾ, ਕਿਉਂਕਿ 8 ਮਾਰਚ ਇੱਧਰ ਆ ਤੇ 5 ਮਾਰਚ ਨੂੰ ਮੇਰਾ ਵਿਆਹ ਸੀ, ਮੈਂ ਬੀਜੀ ਸੀ, ਆ ਹੀ ਨਹੀਂ ਸਕਿਆ।
ਅੱਛਾ। ਹਾਂ। ਹੂੰ।
ਔਰ ਜਿਹੜੀ ਲਾਸਟ ਹੈ ਦੂਜੀ ਚ, ਉਸ ਵਾਰੀ ਮੇਰੇ ਬੇਟੇ ਦੀ ਡੈਥ ਹੋ ਗਈ, ਤੁਹਾਡੀ ਉਮਰ ਦਾ ਸੀ, ਉਹਦਾ ਨਾਂ ਸੀ ਮਣੀ।
ਓਏ ਹੋਏ, ਵਾਹਿਗੁਰੂ। ਹੂੰ।
ਉਹ ਮੈਂ ਸੁਣਾ ਦਿੰਦਾ ਮੇਰੇ ਬੇਟੇ ਵਾਲਾ ਗੀਤ ਜੇ ਸੁਣਨਾ।
ਹੂੰ ਹੂੰ।
ਤੇ ਚਮਕੀਲਾ ਸਾਹਿਬ ਨੇ ਗੀਤ ਲਿਖਿਆ ਸੀ, ਇੱਕ ਵਾਰੀ ਕਹਦੇ ਮੈਨੂੰ ਮਾਂ ਬੇਪੁੱਤ ਜਾਂਦੀ ਵਾਰੀ, ਔਰ ਮੈਂ ਗਾਇਆ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਤੇ ਵੀ ਗੱਲ ਆ ਲੱਗਣੀ ਆ। ਔਰ ਹੁਣ ਮੈਂ ਆਪਣਾ ਲਿਖਿਆ ਸੁਣਾਉਣਾ ਤੁਹਾਨੂੰ। ਕੀ ਕਹਿੰਦਾ? ਚਾਵਾਂ ਨਾਲ ਪੁੱਤਰਾ ਸੀ ਤੈਨੂੰ ਪਾਲਿਆ ਮੈਂ ਤੇਰੀ ਸੁੱਖ ਮੰਨ ਕੇ, ਚਾਵਾਂ ਨਾਲ ਪੁੱਤਰਾ ਸੀ ਤੈਨੂੰ ਪਾਲਿਆ ਮੈਂ ਤੇਰੀ ਸੁੱਖ ਮੰਨ ਕੇ, ਤੂੰ ਵੀ ਤੇਰੇ ਨਾਨੇ ਵਾਂਗ ਤੁਰ ਚੱਲਿਆ ਜਿੰਦ ਸੂਲੀ ਟੰਗ ਕੇ, ਤੂੰ ਵੀ ਤੇਰੇ ਨਾਨੇ ਵਾਂਗ ਤੁਰ ਚੱਲਿਆ ਜਿੰਦ ਸੂਲੀ ਟੰਗ ਕੇ, ਤੇਰੇ ਤੋਂ ਬਗੈਰ ਮੇਰਾ ਕੌਣ ਜੱਗ ਤੇ, ਤੇਰੇ ਤੋਂ ਬਗੈਰ ਮੇਰਾ ਕੌਣ ਜੱਗ ਤੇ, ਤੇਰਾ ਵਾਅਦਾ ਕੀ ਕਹੂ? ਤੇਰੀ ਮੰਮੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ ਸਹੂ? ਤੇਰੀ ਮੰਮੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ ਸਹੂ? ਹੋ ਕੇ ਜਵਾਨ ਪੁੱਤ ਮਾਪਿਆਂ ਦਾ ਮਰੇ, ਹੁੰਦਾ ਬੁਰਾ ਹਾਲ ਵੇ। ਆਂਦਰਾਂ ਨੂੰ ਹੋਰ ਦੁੱਖ ਸਹਿਣਾ ਪੈ ਗਿਆ, ਹੋ ਗਿਆ ਮਹਾਲ ਵੇ। ਆਂਦਰਾਂ ਨੂੰ ਹੋਰ ਦੁੱਖ ਸਹਿਣਾ ਪੈ ਗਿਆ, ਹੋ ਗਿਆ ਮਹਾਲ ਵੇ। ਦਿਲ ਦੇ ਜ਼ਖਮਾਂ 'ਚ ਰਹੂ ਸਿਮਦਾ, ਦਿਲ ਦੇ ਜ਼ਖਮਾਂ 'ਚ ਰਹੂ ਸਿਮਦਾ ਹਰ ਵੇਲੇ ਹੀ ਲਹੂ। ਤੇਰੀ ਮੰਮੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ ਸਹੂ? ਤੇਰੀ ਮੰਮੀ ਤੇਰਾ ਵੇ ਵਿਛੋੜਾ ਮਣੀਆ, ਕਿਵੇਂ ਦਿਲ ਤੇ ਸਹੂ? ਮਾਲਕੀ ਹੁੰਦੀ ਸਿੱਖਾਂ ਦੇ ਦੋ ਪੁੱਤਰਾਂ ਦੀ, ਅੱਜ ਕੁਝ ਨਾ ਪੱਲੇ। ਮਾਲਕੀ ਹੁੰਦੀ ਸਿੱਖਾਂ ਦੇ ਦੋ ਪੁੱਤਰਾਂ ਦੀ, ਅੱਜ ਕੁਝ ਨਾ ਪੱਲੇ। ਚੰਦਰੀ ਹੋਣੀ ਨੇ ਆਣ ਕੌਡਾ ਸਿੱਟਿਆ, ਕੋਈ ਬਾਹ ਨਾ ਚੱਲੇ। ਜਦ ਤੱਕ ਜਿਊਂਗੀ ਤੇਰਾ ਸੋਹਣਾ ਮੁਖੜਾ, ਜਦ ਤੱਕ ਜਿਊਂਗੀ ਤੇਰਾ ਸੋਹਣਾ ਮੁਖੜਾ ਮੈਨੂੰ ਦਿਸਦਾ ਰਹੂ। ਤੇਰੀ ਮੰਮੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ ਸਹੂ? ਤੇਰੀ ਮੰਮੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ ਸਹੂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।